ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਵੀ ਕਰ ਲਈ ਜੀ ਤਿਆਰੀ, ਚੱਲੇ ਅੱਜ ਆਪਾਂ ਦਿੱਲੀ ਨੂੰ। ਵੀ ਰਿਸ਼ਤੇਦਾਰਾਂ ਨੂੰ ਆਪਣਾ ਆਉਣਾ, ਉਹਨਾਂ ਨੂੰ ਆਪਾਂ ਲੈਣ ਵਾਸਤੇ ਜਾਣਾ, ਉਹਨਾਂ ਨੂੰ ਉਤਰਨਾ 2:30 ਵਜੇ। ਚਲੋ ਥੋੜ੍ਹਾ ਜਿਹਾ ਟਾਈਮ ਹੱਥ 'ਚ ਲੈ ਕੇ ਤਾਂ ਓਨਾ ਚੰਗਾ। ਵੀ 5:30 ਹੋ ਗਏ, ਬਸ 5:30 ਸਮਝ ਲਓ ਆਪਾਂ ਤੁਰ ਪੈਣਾ, 5-7 ਮਿੰਟ ਰਹਿੰਦੇ ਆ। ਤਿਆਰੀ ਆਪਣੀ ਫੁੱਲ, ਗੱਡੀ ਵਾਲਾ ਵੀਰ ਆਇਆ ਖੜਾ। 6 ਕੁ ਵਜੇ ਦਾ ਟਾਈਮ ਦਾ ਸਾਡਾ, ਵੀ ਹੋਰ 15-20 ਮਿੰਟ ਪਹਿਲੇ ਤੁਰ ਪੈਣਾ। ਜਿਹੜੀ ਅੱਜ ਧੁੰਦ ਥੋੜ੍ਹੀ ਜਿਹੀ ਵੱਧ ਗਈ, ਕੱਲ੍ਹ ਮੌਸਮ ਸਾਫ਼ ਤਾਂ ਜਮੀ, ਅੱਜ ਧੁੰਦ ਪਈ ਵੀ, ਚਲੋ ਓਨਾ ਕੁ ਟਾਈਮ ਵੱਧ ਲੱਗ ਜਾਂਦਾ ਧੁੰਦ ਕਰਕੇ। ਇਹ ਤਾਂ ਸਾਡੇ ਕੰਨੀ ਥੋੜ੍ਹੀ ਜਿਹੀ ਹੁੰਦੀ ਵੱਧ ਹੈ, ਜਦ ਆਪਾਂ ਨੇ ਕੁਰਾਲੀ ਏਰੀਆ ਟੱਪ ਜਾਣਾ ਥੋੜ੍ਹਾ ਜਿਹਾ, ਫਿਰ ਘੱਟ ਜਾਂਦੀ ਜਾ ਕੇ। ਬਾਕੀ ਠਾਰੀ ਅੱਜ ਬਹੁਤ ਹੈ, ਜਿਕਣਾ ਕੋਰਾ ਪਿਆ ਵਾ ਹੁੰਦਾ, ਇੱਕਣਾ ਠੰਡ ਪਈ ਵੀ ਅੱਜ ਪੂਰੀ। ਚਲੋ ਬਹੁਤ ਵਧੀਆ, ਕਣਕਾਂ ਕਰਕੇ ਠੀਕ ਹੈ ਨਾ, ਨਹੀਂ ਤਾਂ ਹਰੇਕ ਦੇ ਮੂੰਹ ਤੇ ਇਹੀ ਸੁਣਦੇ ਤੇ ਵੀ ਕਣਕਾਂ ਛੇਤੀ ਪੱਕ ਜਾਣੀਆਂ, ਝਾੜ ਘਟ ਜਾਣਾ, ਜਿਕਣਾ ਗਰਮੀ ਪੈਣ ਲੱਗ ਗਈ ਤੀ। ਵੀ ਚਲੋ ਪਤਾ ਨਹੀਂ ਕਿਤੇ ਆ ਜਿਹੜਾ ਮੀਂਹ ਦੱਸਿਆ ਐਹਣ ਪੈ ਲਈ ਮੈਨੂੰ ਲੱਗਦੀ। ਇੱਧਰ ਫਗਵਾੜੇ ਕੰਨੀ ਤੇ ਫੋਨ ਪਿਆ ਤੇ ਇੱਕ ਬਾਈ ਦਾ ਕਹਿੰਦਾ ਵੀ ਐਹਣ ਪਈ ਆ, ਉਹਦੇ ਕਰਕੇ ਠਾਰੀ ਦਾ ਫਰਕ ਪਿਆ ਹੋਇਆ। ਵੀ ਚਲੋ ਵਧੀਆ, ਜੇ 5-7 ਦਿਨ ਹੋਰ ਠੰਡ ਪੈ ਗਈ ਤਾਂ ਕਣਕਾਂ ਬਣ ਜਾਣਗੀਆਂ ਨਾ। ਵੀ ਠੀਕ ਹੈ, ਤਿਆਰੀ ਹੈ ਜੀ। ਬਾਕੀ ਆਪਾਂ ਚੱਲਦੇ ਆ ਦਿੱਲੀ ਨੂੰ, ਦਿਖਾਉਂਦੇ ਤੁਹਾਨੂੰ ਰਸਤੇ ਦੇ ਵਿੱਚ ਸਾਰਾ ਸੀਨ ਜਿਵੇਂ ਜਿਵੇਂ ਹੈਗਾ ਏਅਰਪੋਰਟ ਦਾ ਦਿਖਾਵਾਂਗੇ ਆਪਾਂ। ਬਾਕੀ ਮਿਲਾਉਂਦੇ ਰਿਸ਼ਤੇਦਾਰਾਂ ਨੂੰ। ਠੀਕ ਹੈ ਜੀ, ਪਾਉਂਦੇ ਆ ਚਾਲੇ ਫਿਰ। ਬਾਈ ਧੁੰਦ ਪਈ ਫੁੱਲ ਐ ਨਾ, ਕੁਛ ਨਹੀਂ ਦਿਖਦਾ ਹੈਗਾ। ਅੰਦਰ ਗੱਡੀ ਖੜੀ ਆਪਣੀ, ਲਾਈਟਾਂ ਹੀ ਲਾਈਟਾਂ ਮਾਰਦੀਆਂ ਬਸ। ਉਹ ਜਹਾਜ਼ ਤਾਂ ਸਾਨੂੰ ਦਿਖਣ ਲੱਗ ਗਏ ਹਲੇ। ਵੈਸੇ ਫਿਰਦੇ ਮੋਹਾਲੀ 'ਚ ਹੀ ਅਸੀਂ। ਵੀ ਲੱਗ ਗਿਆ ਦਿਨ ਜਿਹਾ ਚੜ੍ਹਨ ਨੂੰ ਰਿਹਾ ਥੋੜਾ ਥੋੜਾ ਜਿਹਾ, ਤਹਿ ਜੀ ਫਟ ਗਈ, ਪਰ ਧੁੰਦ ਨਹੀਂ ਹੈਗੀ ਤਾਂ ਕਰਕੇ ਲੱਗਦਾ ਪਤਾ। ਇਹ ਹੈਗਾ ਜੀ ਮੋਹਾਲੀ ਦੇ ਵਿੱਚ ਜਿਹੜਾ ਹਵਾਈ ਅੱਡਾ ਨੂੰ ਜਾਂਦਾ ਰਸਤਾ, ਉਹਨੂੰ ਪਏ ਵੈਸੇ। ਹੁਣ ਬਦਲ ਕੇ ਜਾਣਾ ਆਪਾਂ ਨੇ ਰਸਤਾ ਕੁਛ। ਇਹ ਰਸਤਾ ਨੂੰ ਪਹਿਲੀ ਵਾਰ ਚੱਲੇ ਆ।
ਨਾ, ਇਹੀ ਹੈ ਜੀ, ਏਅਰਪੋਰਟ ਰੋਡ ਹੈ।
ਇਹ ਏਅਰਪੋਰਟ ਰੋਡ ਹੈ, ਮੈਂ ਤਾਂ ਕਦੇ ਗਿਆ ਨਹੀਂ।
ਹਾਂਜੀ।
ਆਪਾਂ ਸਿੱਧੇ ਬਨੂੜ ਨੂੰ ਹੋ ਕੇ।
ਹਾਂਜੀ, ਹਾਂਜੀ, ਹਾਂਜੀ।
ਉੱਧਰੋਂ ਲੰਘਣੇ।
ਹੁਣ ਸ਼ੰਭੂ ਬੰਦ ਹੈ ਨਾ ਜੀ, ਤਾਂ ਕਰਕੇ ਇੱਧਰ ਨੂੰ ਜਾਣਾ ਪੈਂਦਾ।
ਅੱਛਾ, ਅੱਛਾ। ਜਿਹੜਾ ਮਹਾ ਤੁਸੀਂ ਇੱਕ ਵਾਰ ਕਹਿੰਦੇ ਰੋਡ ਉੱਪਰ ਜਾਮ ਲੱਗਦਾ ਵੀ ਆਪਾਂ ਇੱਧਰ ਨੂੰ ਜਾਣਾ ਨਹੀਂ ਤਾਂ ਫਿਰ ਆਪਾਂ ਇੱਕ
ਉਹ ਅੰਦਰਲਾ ਰੋਡ ਹੈ ਜੀ ਬਨੂੜ ਵਾਲਾ।
ਅੱਛਾ।
ਜਿਹੜੇ ਪਰ ਜਾਮ ਲੱਗਦਾ ਜੀ। ਆਹ ਤਾਂ ਰੋਡ ਸਦਾ ਖੁੱਲਾ ਹੀ ਰਹਿੰਦਾ ਜੀ।
ਠੀਕ ਹੈ। ਤੇ ਬਾਈ ਹੈ ਹਨੇਰਾ ਜਿਹਾ ਹੀ, ਲਾਈਟਾਂ ਕਰਕੇ ਇੱਧਰ ਚੱਲਣਾ ਲੱਗਦਾ ਸਾਨੂੰ ਥੋੜ੍ਹਾ ਜਿਹਾ।
ਕਿੱਥੇ ਕੁ ਪਹੁੰਚ ਗਏ? ਜੀਰਕਪੁਰ?
ਹਾਂਜੀ।
ਲੋ ਬਾਈ, ਜੀਰਕਪੁਰ ਕੇ ਪਹੁੰਚ, ਦਿਨ ਲੱਗ ਗਿਆ ਚੜ੍ਹਨ ਉਰੇ ਹੁਣ ਸਾਨੂੰ। ਹੁਣ ਡੇਢ ਘੰਟਾ ਹੋ ਗਿਆ ਤਕਰੀਬਨ ਚੱਲਿਆ ਸਾਨੂੰ। ਪਹਿਲਾਂ ਕੁਛ ਧੁੰਦ ਨੇ ਹੈਰਾਨ ਕਰਿਆ ਵੀ ਵਿੱਚ ਧੁੰਦ ਸਾਫ਼ ਰਹੀ, ਉਰੇ ਆ ਗਈ ਥੋੜ੍ਹੀ ਜਿਹੀ ਸਾਨੂੰ। ਚਲੋ ਦਿਖਾਉਂਦੇ ਆ ਬਾਕੀ ਆਪਾਂ ਗਾਹਾਂ ਗਾਹਾਂ ਤੁਹਾਨੂੰ ਜਿਵੇਂ ਹੈਗਾ। ਇੱਧਰ ਦਿਨ ਚੜ੍ਹਿਆ ਹੁਣ। ਲੋ ਜੀ, ਪਹੁੰਚ ਗਏ ਅੰਬਾਲੇ। ਅੰਬਾਲੇ ਆ ਕੇ ਚੜ੍ਹਿਆ ਦਿਨ ਸਾਨੂੰ, ਹਲੇ ਸੂਰਜ ਚੜ੍ਹਨ ਨੂੰ ਕਰਦਾ ਉੱਧਰ ਦੇ। ਇੱਥੇ ਟੈਕਸ ਕਟਾਉਣਾ ਜੀ?
ਹਾਂਜੀ, ਹਾਂਜੀ।
ਇਹ ਹਰੇਕ ਗੇੜੇ ਦਾ ਅਲੱਗ ਅਲੱਗ ਹੈ?
ਹਾਂਜੀ, ਹਾਂਜੀ।
ਇਹ ਪੱਕਾ ਨਹੀਂ ਤੁਹਾਡਾ ਹੈਗਾ ਫਿਰ?
ਨਾ, ਨਾ, ਪੱਕਾ ਨਹੀਂ ਕਟਾ ਕੇ।
ਮੈਂ ਉਹੀ ਕਿਹਾ ਵੀ ਜਿੰਨੀ ਵਾਰ ਆਏ ਆਪਾਂ ਕਟਾ ਕੇ ਜਾਂਦੇ ਉਰੇ। ਉਹ ਭਾਈ ਆ ਗਿਆ ਸਾਡਾ ਅੱਡਾ, ਇੱਥੇ ਰੁਕਦੇ ਹੁੰਦੇ ਸੀ ਉਰੇ ਟੈਕਸ। ਆਹ ਦੁਕਾਨ ਅੱਗੇ ਪਰਾਂ ਹੁੰਦੀ ਸੀ ਨਾ ਉੱਥੇ।
ਹਾਂਜੀ, ਹਾਂਜੀ, ਹਾਂਜੀ।
ਇਹ ਹੁਣ ਇੱਧਰ ਆ ਗਈ ਉਰੇ ਇੱਥੇ।
ਆ ਗਈ।
ਹੁਣ ਆਹ ਆ ਗਏ ਇੱਥੇ ਸਾਡੇ, ਆਹ ਹੈ ਟੈਕਸ ਵਾਲੀ ਦੁਕਾਨ, ਆਹ ਹੈ। ਆਹ ਜਗ੍ਹਾ ਠੇਕੇ ਵਾਲੇ ਮੰਗਣਾ ਮੂੰਹ ਇਹਨਾਂ ਦਾ ਥੋੜ੍ਹਾ ਜਿਹਾ। ਇੰਨਾ ਕੁ ਠੇਕੇ ਵਾਲੇ ਦਾ ਹੁੰਦਾ।
ਪਹਿਲਾਂ ਉਰੇ ਦੀ ਇੱਧਰ।
ਪਹਿਲਾਂ ਇੱਥੇ ਦੀ, ਜਿੱਥੇ ਆ ਗੱਡੀ ਖੜ੍ਹੀ ਹੈ। ਲੋ ਬਾਈ, ਪਿੰਡ ਸਾਡੇ ਠੰਡ ਤੇ ਉਰੇ ਠੰਡ ਥੋੜ੍ਹੀ ਜਿਹੀ ਘੱਟ ਲੱਗਦੀ ਹੈ। ਹੁਣ ਆਪਾਂ ਬਾਹਰ ਨਿਕਲੇ ਹੋਏ ਆ। ਗੱਡੀ ਵਿੱਚ ਤਾਂ ਚਲੋ ਹੀਟ ਹੈਗੀ ਉਹਦੀ। ਆਹ ਗੱਡੀ ਆਪਣੀ, ਇਹ ਵਿੱਕੀ ਦੇ ਰਿਸ਼ਤੇਦਾਰ ਦੀ ਹੋਈ ਜੀ ਗੱਡੀ। ਆਪਾਂ ਦੇ ਪਹਿਲਾਂ ਦੇ ਆਪਾਂ ਇਹੀ ਗੱਡੀ ਲੈ ਕੇ ਆਉਂਦੇ ਆ। ਇੱਕ ਫੋਨ ਕਰਦੀ ਇਹਨਾਂ ਨੂੰ। ਪਹਿਲਾਂ ਗੱਡੀਆਂ ਚਲੋ ਤਿੰਨ ਚਾਰ ਬਦਲ ਖੋਲ੍ਹੀਆਂ ਨੇ, ਹੁਣ ਇਹ ਨਵੀਂ ਗੱਡੀ ਲੱਤੀ ਨੇ। ਬਾਕੀ ਕਟਾਉਣੇ ਇਹਨਾਂ ਨਾਲ ਉੱਥੇ ਆਪਣਾ ਟੈਕਸ।
ਚੱਲਦੇ ਉਹਦੇ ਬਾਅਦ ਫਿਰ ਦਿੱਲੀ ਨੂੰ। 2:30 ਵਜੇ ਦੀ ਫਲਾਈਟ ਆਪਣੀ, ਥੋੜ੍ਹਾ ਜਿਹਾ ਪਹਿਲਾਂ ਹੀ ਦਿਖਾ ਰਿਹਾ ਨੈੱਟ। ਬਾਕੀ ਟ੍ਰੈਫਿਕ ਚੱਲਦੀ ਹੈ ਮਾਰੋ ਮਾਰ, ਦਿਖਾਉਂਦੇ ਬਾਕੀ ਆਪਾਂ ਗਾਂਹ ਜਾ ਕੇ। ਲੋ ਬਾਈ ਜੀ, ਲਿਆਂਦੇ ਆ ਬਾਈ ਨੇ ਮਸ਼ੀਨਾਂ ਨਵੀਆਂ ਆਈਆਂ ਸਾਰੀਆਂ ਹੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਮਸ਼ੀਨਾਂ ਪ੍ਰੀਤ ਵਾਲਿਆਂ ਦੀਆਂ, ਸਾਰੀਆਂ ਮਸ਼ੀਨਾਂ ਨਵੀਆਂ ਵੀ ਚੱਲ ਪਈਆਂ ਕਣਕ ਦੀ ਵਢਾਈ ਵਾਸਤੇ। ਵੈਸੇ ਇੱਥੇ ਸਾਨੂੰ ਸਾਰੀਆਂ ਨਵੀਆਂ ਮਿਲੀਆਂ ਖੜੀਆਂ, ਪਿੱਛੇ ਵੀ ਇੱਕ ਦੋ ਆਉਂਦੀਆਂ, ਚਲੋ ਪੁਰਾਣੀਆਂ ਆਉਂਦੀਆਂ ਇੱਧਰ ਆਪਣੀ ਚੱਲ ਪੈਂਦੀ ਵਢਾਈ ਪਹਿਲਾਂ ਆਪਣੇ, ਜਾਂ ਬੱਲਾਂ ਨਿਸਰਨ ਲੱਗ ਜਾਂਦੀਆਂ। ਵੀ ਅਸੀਂ ਕੁਰੂਕਸ਼ੇਤਰ ਦੇ ਵਿੱਚ ਪਹੁੰਚੇ ਹੋਏ, ਕੁਰੂਕਸ਼ੇਤਰ ਸਮਝ ਲਓ ਲੰਘ ਗਿਆ, ਸਾਨੂੰ ਉਹਨਾਂ ਸਵਾਗਤ ਸਾਡਾ ਕਰਤਾ। ਪਾਣੀਪਤ ਹੈਗਾ ਸਾਨੂੰ ਹਲੇ ਉਰੇ ਤੇ 50 ਕਿਲੋਮੀਟਰ ਦੇ ਗੇੜ 'ਚ, ਦਿੱਲੀ ਹੈਗੀ ਹੈ 160 ਕਿਲੋਮੀਟਰ ਹਲੇ। ਵੀ ਹੁਣ ਇੱਥੇ ਕਰਦੇ ਨਾਸ਼ਤਾ, ਆ ਗਿਆ ਢਾਬਾ ਮੰਨਤ। ਵਧੀਆ ਭਾਂਤ ਭਾਂਤ ਦੀਆਂ ਚੀਜ਼ਾਂ ਬਣਾਈਆਂ ਬਾਈ, ਸਫਾਈ ਪੂਰੀ ਹੈ। ਪਹਿਲਾਂ ਵੀ ਅਸੀਂ ਇਹਦੇ 'ਤੇ ਖੜਦੇ ਸੀ, ਜੇ ਥੋੜ੍ਹਾ ਜਿਹਾ ਅਗੇਤਿਆਂ ਨਹੀਂ ਤਾਂ ਫਿਰ ਮੁਰਸਲ ਜਾ ਕੇ, ਬਾਕੀ ਉੱਥੇ ਵੀ ਕਰਾਂਗੇ ਸਟੇ ਜਾ ਕੇ, ਦਿਖਾਉਂਦੇ ਤੁਹਾਨੂੰ ਉੱਥੇ ਵੀ ਮੁਰਸਲ ਦਾ ਵੀ ਢਾਬਾ। ਉਹ ਜੀ ਕੁਰੂਕਸ਼ੇਤਰ ਦੇ ਨੇੜੇ ਜੇ ਖੜੇ ਆਪਾਂ, ਕਣਕਾਂ ਸਾਡੇ ਨਾਲ ਦੇ ਡਾਊਨ ਹੀ ਲੱਗਦੇ ਮੈਨੂੰ ਤਾਂ। ਹੁਣ ਆਹ ਦੇਖੋ ਕਣਕ ਦੇ ਵਿੱਚ ਗੁੱਲੀ ਡੰਡੇ ਦਾ ਵੀ ਅੰਤ ਕੋਈ ਨਹੀਂ ਹੈਗਾ, ਬਹੁਤ ਕੱਖ ਹੈ ਇਹ ਖੜਾ। ਪਰ ਪਾਪੂਲਰ ਨਹੀਂ ਬਾਈ ਇੱਧਰ ਦਿਖਦਾ ਹੈਗਾ, ਪਾਪੂਲਰ ਤਾਂ ਨਹੀਂ ਹੈਗਾ। ਰੋਡ ਦੇ ਨਾਲ ਨਾਲ ਸਫੈਦੇ ਜ਼ਰੂਰ ਲੱਗੇ ਵੇ ਆ। CNG gas ਪੈ ਰਹੀ ਹੈ, ਇਹ ਚੀਜ਼ ਵਧੀਆ ਲੱਗਦੀ ਮੈਨੂੰ ਬਾਈ। ਗੈਸ ਵਾਲਾ ਤੇਲ ਨਾਲ ਚਾ ਕਦੇ ਮਾਰਦੇ ਪਟਾਕੇ।
ਲੋ ਬਾਈ ਜੀ, ਪਾਣੀਪਤ ਪਹੁੰਚੇ ਆਪਾਂ, ਟੋਲ ਆ ਆਹ ਪਾਣੀਪਤ ਵਾਲਾ ਦਾ। ਇੱਥੇ ਖੜੇ ਆ ਉਰੇ ਬਾਈ ਗੈਲ ਆਪਾਂ ਕੱਦੇ ਵੀਡੀਓ ਨਾਲ ਜੁੜੇ ਪਏ ਆ। ਚਲੋ ਫੋਨਾਂ 'ਤੇ ਸਾਡੀਆਂ ਗੱਲਾਂ ਹੁੰਦੀਆਂ, ਉਹ ਤਾਂ ਸਾਨੂੰ ਦੇਖਦੇ ਰਹਿੰਦੇ ਵੀਡੀਓ 'ਚ। ਵੀ ਅੱਜ ਉਹ ਬਾਈ ਨਾਲ ਮਿਲਣਾ ਆਪਾਂ ਨੂੰ। ਪਹਿਲਾਂ ਇੱਕ ਦੋ ਵਾਰ ਠੀਹੇ ਲਾਇਆ, ਸਾਡੇ ਹਨੇਰਾ ਹੋ ਜਾਂਦਾ ਤਾਂ ਆਉਂਦੇ ਜਾਂਦੇ ਨੇ ਇੱਧਰ ਉੱਧਰ, ਪਰ ਅੱਜ ਟਾਈਮ ਬਹੁਤ ਵਧੀਆ। ਵੀ ਹੁਣ ਬਾਈ ਨੂੰ ਮਿਲਦੇ, 1-2 ਮਿੰਟ 'ਚ ਆਪਣੇ ਕੋਲ ਪਹੁੰਚਣੇ ਵਾਲੇ ਆ ਉਹ। ਬਾਕੀ ਠੀਕ ਹੈ, ਬਹੁਤ ਧੰਨਵਾਦ ਆ ਵੀਰਾਂ ਦਾ ਜਿਹੜੇ ਇੰਨਾ ਪਿਆਰ ਕਰਦੇ ਆ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ ਸਾਰਿਆਂ ਤੇ ਬਾਈ। ਵੀ ਇੱਥੇ ਵੀ ਇਕੱਠ ਖਾਸਾ ਹੋਇਆ ਵਾ, ਟੈਂਪੂ ਟੂਪੂ ਜੇ ਬਹੁਤ ਚੱਲਦੇ ਉਹਨਾਂ ਦੇ। ਆਹ ਟੋਲ ਆ ਪਾਣੀਪਤ ਵਾਲਾ ਜੀ ਇਹ। ਵੀ ਉਰੇ ਤੇ ਦਿੱਲੀ ਰਹਿ ਗਈ 100 ਕਿਲੋਮੀਟਰ ਸਾਨੂੰ। ਲੋ ਬਾਈ ਜੀ, ਮੁਰਸਲ ਸਮਝ ਲਓ ਪਹੁੰਚ ਗਏ ਅਸੀਂ। ਆ ਗਏ ਜੀ ਮੁਰਸਲ ਦਾ?
ਹਾਂਜੀ, ਨੇੜੇ ਹੀ ਹੈ।
ਆ 5-4 ਕਿਲੋਮੀਟਰ ਦਾ ਫਰਕ ਰਹਿ ਗਿਆ। ਵੀ ਧੁੱਪਾਂ ਬਹੁਤ ਵਧੀਆ ਨਿਕਲੀ ਪਈ ਹੈ, ਮੌਸਮ ਜਾਣੀ ਧੁੰਦ ਹਲੇ ਦਿਖਦੀ ਹੈ, ਧੁੱਪਾਂ 'ਚ ਹੈਗੀ ਜਾਨ ਪੂਰੀ ਇੱਧਰ ਨੂੰ। ਤੇ ਆਪਣਾ ਉਤਰਨਾ 2, 2:15 ਵਜੇ ਉਹਨਾਂ ਨੇ, ਜਦ ਤੱਕ ਅਸੀਂ ਪਹੁੰਚ ਜਾਣਾ, ਟਾਈਮ ਸਾਡੇ ਕੋਲ ਵਾਧੂ ਹੈ। ਅਸੀਂ ਲਿਮਟ ਸਪੀਡ ਦੀ ਸਹੀ ਰੱਖੀ ਵੀ ਹੈ, 60-65 'ਤੇ ਜਾਂਦੇ ਆ, ਬਹੁਤੀ ਕਾਹਲੀ ਨਹੀਂ ਹੈਗੀ। ਬਾਕੀ ਵੀਰ ਨੂੰ ਮਿਲਿਆ ਜਿਹੜਾ ਆਪਣਾ ਪਾਣੀਪਤ ਮਿਲਣਾ ਤਾਂ, ਬਹੁਤ ਧੰਨਵਾਦ ਵੀਰ ਦਾ ਜਿਹੜਾ ਟਾਈਮ ਕੱਢ ਕੇ ਬਾਈ ਸਾਨੂੰ ਮਿਲ ਗਿਆ ਆ ਕੇ। ਬਾਕੀ ਚਲੋ ਦਿਖਾਉਂਦੇ ਜੀ ਦਿੱਲੀ ਜਾ ਕੇ। ਦਿੱਲੀ ਸਮਝ ਲਓ ਹੈਗਾ ਉਰੇ ਤੇ ਆਪਣਾ ਹਲੇ ਸਾਨੂੰ 60 ਕਿਲੋਮੀਟਰ ਦੇ ਗੇੜ, 55-60 ਕਿਲੋਮੀਟਰ। ਬਾਕੀ ਦਿੱਲੀ 'ਚ ਜਾ ਕੇ ਦੇਖਦੇ ਕਿੰਨੀ ਕੁ ਭੀੜ ਹੈ। ਉੱਥੇ ਵੀ ਕੱਲ੍ਹ ਦੀਆਂ ਵੋਟਾਂ ਪਈਆਂ ਹੋਈਆਂ ਤਾਜ਼ੀਆਂ। ਲੋ ਜੀ, ਆ ਗਈ ਦਿੱਲੀ। ਉਹਨੂੰ ਐਂਟਰ ਹੋਣ ਲੱਗੇ ਆ। ਉਹ ਆ ਗਏ ਢੇਰ। ਜਿਹੜੀ ਆ ਸਾਈਡ 'ਤੇ ਗੱਡੀ ਪਾਈ ਵੀ, ਇਹ ਕਾਹਤੇ ਪਾਤੀ ਇੱਧਰ ਨੂੰ? ਇੱਕ ਬਾਈ ਹਾਂ, ਲਾਈਨ ਪਈ ਵੀ ਉਹ ਬਈ, ਟੈਂਪੂ ਜਾਂਦੇ, ਛੋਟੀਆਂ ਕਾਰਾਂ ਜਾਂਦੀਆਂ।
ਬੜੀ ਗੱਡੀ।
ਇਹ ਤਾਂ ਜਾਮ ਲੱਗਿਆ ਉਧਰਲੇ ਪਾਸੇ ਸਾਡਾ, ਪਰ ਇੱਧਰ ਵੀ ਲੱਗਿਆ ਪਿਆ ਜਾਮ, ਸਾਡੇ ਮੂਹਰੇ ਵੀ ਆ ਕੇ ਜਾਮ ਬਾਈ। ਅਸੀਂ ਤਾਂ ਉੱਧਰ ਹੀ ਕਹਿੰਦੇ ਜਾਮ ਲੱਗਿਆ ਪਿਆ, ਇੱਧਰ ਵੀ ਜਾਮ ਲੱਗ ਗਿਆ। ਲਓ ਜੀ। ਖੜ ਕੇ ਆ ਕੇ ਜਾਮ ਦੇ ਵਿੱਚ। ਬਾ ਹਲੇ ਦਿੱਲੀ ਸਟਾਰਟ ਹੋਈ ਹੈ, ਉਹ ਢੇਰ ਆਇਆ ਹਲੇ। ਕੰਮ ਹੋ ਗਿਆ ਸਟਾਰਟ ਜਾਮ ਵਾਲਾ।
ਉਹ ਬਾਈ ਜਾਮ ਮਾੜਾ ਮਾੜਾ ਚੱਲਦਾ ਹਲੇ, ਦੇਖਦੇ ਆ। ਹਵਾਈ ਅੱਡਾ ਗੁਰਧਾਮ ਦਿੱਲੀ ਗਾਜ਼ੀਆਬਾਦ। ਉਹ ਢੇਰ ਦੇਖਦੇ ਜੀ ਇੱਧਰ ਉੱਪਰ। ਗੱਡੀਆਂ ਕੋਲ ਨੂੰ ਲਿਆਈ ਜਾਂਦੇ ਜਮਾਂ ਹੀ, ਇੱਧਰ ਵਿੱਚ ਲਾਏ ਵੇ ਅਸੀਂ, ਪਰ ਸਮਝਦੇ ਨਹੀਂ ਹੈਗੇ। ਬਹੁਤ ਟ੍ਰੈਫਿਕ ਹੈ। ਲੋ ਜੀ, ਖੁੱਲ ਗਿਆ ਉਰੇ ਜਿਹੜੇ ਆ। ਹੁਣ ਟ੍ਰੈਫਿਕ ਹੈ ਦਨੋਲੀ ਸਿੱਧੀ ਗਾਜ਼ੀਆਬਾਦ, ਬਾਕੀ ਆਪਾਂ ਚੱਲ ਪਏ ਦਿੱਲੀ। ਜਨਕਪੁਰੀ, ਇੰਦਰਾ ਗਾਂਧੀ ਹਵਾਈ ਅੱਡਾ। ਚਲੋ ਬਾਈ ਜੀ, ਪਹੁੰਚ ਚੱਲੇ, ਨੇੜੇ ਹੀ ਲਾਗੇ ਤਕਰੀਬਨ। ਆ ਜਿਹੜਾ ਪਿੰਜਰਾ ਜਿਹਾ ਮੈਟਰੋ ਵਾਲਾ, ਰੇਲ ਵਾਲਾ ਆ, ਲਾਈਨ ਜੀ ਜਾਂਦੀ।
ਆਹ ਪੈਦਲ ਵਾਲਾ ਹੈ, ਉੱਪਰ ਮੈਟਰੋ ਵਾਲਾ ਹੈ।
ਅੱਛਾ, ਨਹੀਂ ਕਿਹੜਾ ਪੈਦਲ ਵਾਲਾ? ਆਹ ਮੈਟਰੋ ਵਾਲਾ ਹੀ ਲੱਗਦਾ ਮੈਨੂੰ ਤਾਂ ਇਹ। ਪਰ ਇੱਥੇ ਇੰਨੇ ਮੋੜ ਘੇੜ ਕਰਦੇ ਗਾਣੇ ਨਾ।
ਮੈਟਰੋ ਵਾਲਾ ਹੀ ਹੈ।
ਅੱਛਾ, ਗੋਲਪਾਲ ਨਰਾਇਣਾ ਗੜਗਾਂਵ
ਏਅਰਪੋਰਟ ਵਾਲੀ ਹੈ ਜੀ।
ਹਵਾਈ ਅੱਡਾ 14 ਕਿਲੋਮੀਟਰ।
ਲੋ ਬਾਈ, ਹੋ ਜਾਂਦੇ ਉੜੇ ਜਹਾਜ਼ ਰਾਹੀਂ। ਆਪਾਂ ਨੇੜੇ ਹੀ ਪਹੁੰਚੇ ਵੇ ਆ। ਲੱਗ ਗਈਆਂ ਫਲਾਈਟਾਂ ਆਲੇ ਦੁਆਲੇ ਤੇ ਆਉਂਦੇ ਦੇਖਦੇ ਆ। ਪਰ ਜਾਮ ਬਹੁਤ, ਦਿਨ ਵਿੱਚ ਸਫ਼ਰ ਕਰਨਾ ਬਹੁਤ ਔਖਾ ਦਿੱਲੀ 'ਚ। ਰਾਤ ਨੂੰ ਬਹੁਤ ਵਾਰ ਅਸੀਂ ਆਏ, ਰਾਤ ਨੂੰ ਆਏ, ਬਹੁਤ ਵਧੀਆ ਲੰਘਦੇ। ਚਲੋ ਕਿਤੇ ਲੱਗ ਗਿਆ ਜਾਮ, ਨਹੀਂ ਤਾਂ ਹੁਣ ਜਾਮ ਦੇ ਵਿੱਚ ਥੋੜ੍ਹਾ ਤੁਰ ਪੈਂਦੇ, ਖੜ੍ਹ ਗਏ, ਤੁਰ ਪਏ, ਖੜ੍ਹ ਗਏ, ਵੀ 2-3 ਘੰਟੇ ਐਡਵਾਂਸ ਲੈ ਕੇ ਤੁਰਨਾ ਪੈਂਦਾ। ਚਲੋ ਫੇਰ ਵੀ ਅਸੀਂ ਆਏ ਬਹੁਤ ਹੌਲੀ ਹੈ। ਥੋੜ੍ਹਾ ਦਿੱਲੀ ਵਿੱਚ ਲੱਗਿਆ ਜਾਮ। ਹੁਣ ਵੀ ਹਾਲੇ ਸਾਡੀ ਫਲਾਈਟ ਨੂੰ ਰਹਿੰਦੇ ਆ 15-20 ਮਿੰਟ ਲੱਗਣੇ ਨੂੰ, ਘੰਟਾ ਖੰਡ ਊਂ ਲੱਗ ਜਾਣਾ, ਵੀ ਟਾਈਮ ਸਾਡੇ ਕੋਲ ਵਾਧੂ ਹੈ। ਹਵਾਈ ਅੱਡਾ, ਟਰਮੀਨਲ 3। ਆ ਗਏ ਗੁਫਾ ਦੇ ਵਿੱਚ। ਆ ਚੜ੍ਹਿਆ ਜੀ ਇੱਕ ਜਹਾਜ਼ ਹੋਰ। ਵੀ ਮੈਂ ਕਹਿੰਦਾ ਮਿੰਟ ਬਾਅਦ ਜਹਾਜ਼ ਆਉਂਦਾ, ਮਿੰਟ ਕੁ ਬਾਅਦ ਜਹਾਜ਼ ਚੜ੍ਹਦਾ ਉਰੇ। ਚੜ੍ਹਨੇ ਦੀ ਦਿਸ਼ਾ ਇਹਦੀ ਹੋਰ ਹੈ, ਆਉਣੇ ਵਾਲੀ ਦਿਸ਼ਾ ਹੋਰ ਹੈ। ਲੋ ਜੀ, ਵੜ ਗਏ ਅੱਗੇ ਏਅਰਪੋਰਟ 'ਚ। ਲੋ ਬਾਈ, ਉਹ ਖੜੇ ਜਹਾਜ਼। ਉਹ ਆਪਣੇ ਵਾਲਾ ਵੀ ਆ ਗਿਆ ਲਾਲ ਰੰਗ ਵਾਲਾ, ਹੁਣੇ ਆ ਕੇ ਖੜਿਆ ਬੈਕ ਹੋ ਕੇ, ਪਰ ਇਹਨਾਂ ਲਾਉਣੇ ਟਾਈਮ ਗੱਲ ਟਿਕਾਣੇ। ਬੰਦੇ ਬੁੰਦੇ ਬਹੁਤ ਖੜੇ ਆ। ਲੋ ਜੀ, ਭਾਈ ਪਹੁੰਚ ਗਏ ਟਰਮੀਨਲ 3 ਕੋਲ। ਆਪਾਂ ਜਾਣਾ ਹੇਠਾਂ ਇੱਕ ਵਾਰ, ਲੋ ਬਾਈ ਜੀ, ਪਹੁੰਚ ਗਏ। ਚੱਲੇ ਦੂਈ ਲਿਫਟ ਪਰ ਹੁਣ ਥੱਲੇ ਨੂੰ ਫੜ ਕੇ। ਵੈਸੇ ਤੁਰ ਕੇ ਵੀ ਜਾ ਸਕਦੇ ਆਪਾਂ, ਲਿਫਟ ਵੀ ਚੱਲਦੀ ਹੈ ਥੱਲੇ। ਬਹੁਤ ਇਕੱਠ ਹੈ ਏਅਰਪੋਰਟ ਉੱਪਰ ਤਾਂ, ਐਂ ਲੱਗਦਾ ਵੀ ਸਾਰੇ ਹੀ ਬਾਹਰ ਨੂੰ ਚੱਲੇ। ਜਦ ਆਪਾਂ ਨੇ ਹੇਠਾਂ ਜਾ ਕੇ ਦੇਖਣਾ, ਉੱਥੇ ਐਂ ਲੱਗਣਾ ਵੀ ਸਾਰੇ ਹੀ ਇੱਧਰ ਨੂੰ ਹੀ ਆ ਰਹੇ ਆ। ਇੱਥੇ ਥੋੜ੍ਹਾ ਜਿਹਾ ਭੁਲੇਖਾ ਪੈਂਦਾ ਜਦ ਉਤਰਦੇ ਆ, ਜਦ ਝਟਕਾ ਜਿਹਾ ਪੈਂਦਾ, ਨਹੀਂ ਠੀਕ ਹੈ ਸਾਰਾ ਕੁਛ। ਇੱਥੇ ਤੇ ਚੱਲ ਪਏ ਜੀ। ਹੁਣ ਆਪਾਂ ਤੀਏ ਨੰਬਰ ਪਰ, ਤੀਏ ਟਰਮੀਨਲ ਪਰ ਤੇ ਦੂਏ ਪਰ ਜਾਣਾ, ਫੇਰ ਥੱਲੇ ਜਾਣਾ। ਲੋ ਜੀ, ਆਪਾਂ ਪਹੁੰਚ ਗਏ ਥੱਲੇ, ਜਾ ਰਹੇ ਆ ਗੇਟ ਕਿੰਨੇ ਨੂੰ। ਗੇਟ ਹਲੇ ਉੱਥੇ ਗਾਹਾਂ ਮਿਲਣਾ, ਇੱਥੇ ਰਸ਼ ਜਿਹਾ ਜ਼ਿਆਦਾ ਹੋਇਆ ਵਾ। ਬਾਕੀ ਦਿਖਾਉਂਦੇ ਤੁਹਾਨੂੰ ਜਾ ਕੇ, ਉੱਥੇ ਲੱਗਿਆ ਹੋਊਗਾ ਬੋਰਡ, ਉਹਦੇ ਉੱਪਰ ਪਤਾ ਲੱਗ ਜਾਂਦਾ ਫਲਾਈਟਾਂ ਦਾ ਵੀ ਕਿਹੜੀ ਕਿਹੜੀ ਉਤਰ ਗਈ, ਕਿਹੜਾ ਲੈਂਡ ਹੋ ਗਿਆ ਜਹਾਜ਼। ਉਹ ਆਪਾਂ ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ ਸਾਰਾ ਕੁਛ। ਇਹ ਖੜੇ ਆ ਬੰਦੇ ਬਾਈ ਉਰੇ, ਇਹ ਗੇਟ 'ਚ ਨੂੰ ਆਉਂਦੇ 4 ਨੰਬਰ 'ਚ, ਜਿੰਨੇ ਹੀ ਬੰਦੇ ਨੇ ਆਉਣਾ ਸਾਰੇ ਨੇ 4 ਨੰਬਰ ਗੇਟ 'ਚ ਨੂੰ। ਲੋ ਬਾਈ ਜੀ, 1:40 ਪਰ ਆਪਣਾ ਜਹਾਜ਼ ਉਤਰ ਗਿਆ। ਵੀ ਹੌਲੀ ਹੌਲੀ ਘੰਟਾ ਖੰਡ ਬਾਹਰ ਲੱਗਣ ਲੱਗੂਗਾ ਨਿਕਲਣੇ ਨੂੰ। ਲੋ ਜੀ, ਅੱਜ ਆਉਂਦੇ ਬਹੁਤ ਘੱਟ ਆ, ਅੱਗੇ ਤਾਂ ਬਹੁਤ ਲਾਈਨਾਂ ਦੀ ਲਾਈਨਾਂ ਨਿਕਲਦੇ ਹੁੰਦੇ ਆ, ਹੁਣ ਬਹੁਤ ਘੱਟ ਨੇ, ਟਾਵਾਂ ਟਾਵਾਂ ਬੰਦਾ ਨਿਕਲਦਾ। ਬਾਕੀ ਆਪਣਾ ਬੰਦੇ ਇੱਥੇ ਪਹੁੰਚ ਚੁੱਕੇ ਆ, ਜਹਾਜ਼ ਆਪਣਾ ਉਹ ਲੱਗਿਆ ਵਾ ਉੱਪਰ, 186 ਨੰਬਰ, AL 186, ਲਾਲ ਜਿਹੜੇ ਲਿਖੇ ਉਹਦੇ ਵਿਚਾਲੇ ਦਿਖਾਉਂਦੇ।
ਮੈਂ ਬਾਈ ਲੱਗਦੇ ਕੈਨੇਡਾ ਵਾਲੇ ਹੀ ਆ ਇਹ। ਦੋ ਦੋ ਟੇਚੀਆਂ ਦੇ ਕਹਿੰਦੇ ਨਿਸ਼ਾਨੀ ਇਹੀ ਹੁੰਦੀ ਵੀ ਕੈਨੇਡਾ ਵਾਲੇ ਆ ਇਹ। ਬਾਕੀ ਪਤਾ ਨਹੀਂ ਹਲੇ, ਆਪਣਾ ਤਾਂ ਜਹਾਜ਼ ਹਲੇ ਖੜਾ ਲੱਗਦਾ ਮੈਨੂੰ ਵੀ ਟਿਕਾਣੇ ਲੱਗਿਆ ਹੀ ਨਹੀਂ ਹੈਗਾ।
ਮੈਂ ਭੇਜਿਆ ਸੀ ਨਾ ਪਹਿਲਾਂ।
ਜਿਹੜੇ ਦੋ ਦੋ ਟੇਚੀ ਆ ਕੈਨੇਡਾ ਵਾਲੇ ਆਉਂਦੇ ਹੁੰਦੇ ਵੈਨਕੂਵਰ ਵਾਲੇ ਦੇ। ਬਾਕੀ ਦੇਖਦੇ ਆ। ਆਹ ਦੇਖੋ, ਸਾਰੇ ਕੈਨੇਡਾ ਵਾਲੇ ਕਹਿੰਦੇ, ਬੈਗ ਦੇਖ ਕੇ ਕੈਨੇਡਾ ਵਾਲੇ ਕਹਿੰਦੇ ਸਾਰੇ।
ਦੇਖੀ ਕਿਹੜਾ ਕਿ ਜਾਣਾ।
ਜਿਹੜੇ ਹਿਸਾਬ ਨਾਲ ਬਾਈ ਟੇਚੀ ਆਉਂਦੇ ਲੱਗਦੇ ਕੈਨੇਡਾ ਵਾਲੇ ਹੀ ਆ, ਦੇਖੋ। ਬਾਈ ਹਾਲੇ ਤੱਕ ਆਪਣੇ ਰਿਸ਼ਤੇਦਾਰ ਤਾਂ ਨਹੀਂ ਆਏ ਹੈਗੇ। ਇਹ ਤਾਂ ਆ ਗਏ ਇੱਕ ਟੇਚੀ ਵਾਲੇ ਫੇਰ ਮੁੜ ਕੇ। ਉਹ ਆਉਂਦੇ ਪਿੱਛੇ ਬਾਅਦ ਬਾਈ ਲੱਦੇ ਬੈਗ ਦੋ ਦੋ ਆ ਦੇਖੋ।
ਮੇਰਾ ਨਾਂ ਚੱਲੀ ਜਾਂਦਾ ਸਕਰੀਨ ਤੋਂ।
ਲੋ ਬਾਈ ਜੀ, ਆ ਗਏ ਰਿਸ਼ਤੇਦਾਰ ਆਪਣੇ ਦਾ ਵੀ, ਮੈਂ ਦਿਖਾਉਂਦਾ ਹੁਣ ਤੁਹਾਨੂੰ। ਤੇ ਇਹਨਾਂ ਦੇ ਮਗਰ ਆ ਰਹੇ ਆ। ਉਹ ਨਿਕਲਿਆ ਸਰਦਾਰ ਬਾਈ। ਚਲੋ ਚਲੋ, ਪਰਲੇ ਪਾਸੇ ਨੂੰ, ਪਰਲੇ ਪਾਸੇ ਨੂੰ। ਆ ਗਏ, ਆ ਗਏ ਤਿੰਨੇ। ਉਹ ਪ੍ਰਾਹੁਣਾ ਜੀ ਮੂਹਰੇ, ਬਾਪੂ ਇਹਨਾਂ ਦਾ, ਉਹ ਸਿਸਟਰ ਆਪਣੀ ਵੀ। ਚਲੋ ਠੀਕ ਹੈ, ਓਕੇ। ਲੱਦ ਵੀ ਲੱਦ, ਸ਼ਾਬਾਸ਼। ਲੋ ਬਾਈ, ਲੱਗ ਲੱਦਣਾ ਸਮਾਨ ਅਸੀਂ। ਇਹਨਾਂ ਬੈਗਾਂ ਦਾ ਬਹੁਤ ਫਾਇਦਾ, ਅੱਗੋਂ ਗੋਲਾ ਜਿੱਧਰ ਨੂੰ ਮਰਜ਼ੀ ਲੱਦ ਲੈ। ਜਿਹੜੇ ਟੇਚੀ ਆ ਉਹ ਨਹੀਂ ਵਿੱਚ ਕਾਬੂ ਆਉਂਦੇ ਹੈਗੇ। ਹਾਂ, ਛੱਡਤਾ ਅਸੀਂ ਤਾਂ ਸਾਰਾ ਕੁਝ ਛੱਡਤਾ, ਤੇਰੇ ਬਾਰੇ ਛੱਡਿਆ ਹੋਇਆ। ਬੰਦ ਇਹਨਾਂ ਨੂੰ। ਬਸ ਬਾਈ, ਇੱਥੇ ਹੀ ਚੱਕ ਲੈਣੇ, ਰੇੜ ਖੜੀ ਰਹੀ ਇੱਥੇ ਰੇੜੀ ਕਿ ਕੋਲੇ ਲਾਉਣੇ ਹੁਣ।
ਆ ਵੀ ਕਰ ਲਓ ਮਾੜੀ ਮੋਟੀ ਕਰਨੀ
ਵਾਹ। ਇਹ ਬਾਈ ਡਰਾਈਵਰ ਨਹੀਂ ਹੈ, ਸਾਡਾ ਰਿਸ਼ਤੇਦਾਰ ਹੈ। ਇੱਕ ਨੇ ਵਜਨ ਚਾਹੀਦਾ ਹਿਸਾਬ ਦਾ ਹੀ।
ਬਸ ਆਰਾਮ ਨਾਲ।
ਹਾਂ।
ਇਹਨਾਂ ਭਾਰ ਆਏ ਹੋ ਵੀ ਸਾਡਾ।
ਬਾਕੀ ਬਾਈ ਪਾਰਕਿੰਗ ਦੇ ਵਿੱਚ ਖੜੇ ਆ। ਔਰ ਇਹ ਪਾਰਕਿੰਗ ਦਾ ਰੇਟ ਵਧਿਆ ਵਾ ਜ਼ਿਆਦਾ। ਟਾਈਮ ਅਗਲੇ ਗੱਡੀ ਆਪਾਂ ਮੰਗਾਈ ਦੀ ਹੈ। ਹੁਣ ਅੱਧੇ ਘੰਟੇ 'ਚ ਅਸੀਂ ਲੱਦ ਕੇ ਤੁਰ ਪੈਣਾ। ਅੱਧੇ ਘੰਟੇ ਦੇ ਇਹਨਾਂ ਨੇ 250 ਰੁਪਈਆ ਕਰਿਆ ਵਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਵਲੌਗ ਵਿੱਚ ਸਾਰਿਆਂ ਨੂੰ। ਜਦ ਤੱਕ ਸਤਿ ਸ੍ਰੀ ਅਕਾਲ ਜੀ।